ਇੱਕ ਬੰਦੇ ਦਾ ਨਾ ਇੱਕ ਘੋੜਾ ਅਤੇ ਇੱਕ ਬੱਕਰਾ ਰੱਖਿਆ ਹੋਇਆ ਸੀ ਅਤੇ ਅਚਾਨਕ ਇੱਕ ਵਾਰ ਕੀ ਹੋਇਆ ਕਿ ਉਹ ਘੋੜਾ ਨਾ ਬਿਮਾਰ ਹੋ ਗਿਆ ਅਤੇ ਦਿਲ ਸਿੱਟ ਕੇ ਪਿਆ ਰਿਹਾ ਅਤੇ ਉਹਨੇ ਨਾ ਡਾਕਟਰ ਨੂੰ ਸੱਦਿਆ ਅਤੇ ਡਾਕਟਰ ਨੇ ਆਪਦਾ ਟਰੀਟਮੈਂਟ ਸ਼ੁਰੂ ਕੀਤਾ, ਉਹਦੇ ਇੰਜੈਕਸ਼ਨ ਲਾਉਣੇ ਸ਼ੁਰੂ ਕੀਤੇ, ਉਹਨੂੰ ਦਵਾਈਆਂ ਦੇਣੀਆਂ ਸ਼ੁਰੂ ਕੀਤੀਆਂ। ਪਰ ਕੀ ਹੋਇਆ ਕਿ ਘੋੜਾ ਠੀਕ ਹੁੰਦਾ ਨਜ਼ਰ ਨਾ ਆਇਆ ਅਤੇ ਡਾਕਟਰ ਨੇ ਹੋਰ ਥੋੜ੍ਹੀਆਂ ਹਾਰਡ ਦਵਾਈਆਂ ਦਿੱਤੀਆਂ ਤਾਂ ਕਿ ਉਹ ਠੀਕ ਹੋ ਸਕੇ, ਪਰ ਅੱਗੇ ਨਾਲੋਂ ਵੀ ਉਹਦੀ ਹਾਲਤ ਆ ਜਿਹੜੀ ਉਹ ਗੰਭੀਰ ਹੁੰਦੀ ਗਈ। ਦਿਨ ਬੀਤਦੇ ਗਏ, ਉਹ ਕਮਜ਼ੋਰ ਹੁੰਦਾ ਗਿਆ। ਇਸੇ ਤਰ੍ਹਾਂ ਜਦੋਂ ਉਹ ਹੋਰ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਗਿਆ ਅਤੇ ਤਕਰੀਬਨ 15 ਦਿਨ ਬੀਤ ਚੁੱਕੇ ਸੀ ਹੁਣ ਤੱਕ, ਅਤੇ ਉਹ ਅੱਗੇ ਨਾਲੋਂ ਖਾਣਾ ਪੀਣਾ ਵੀ ਛੱਡ ਚੁੱਕਿਆ ਸੀ। ਅਤੇ ਇਹ ਚੀਜ਼ ਸਭ ਦੇਖ ਕੇ ਡਾਕਟਰ ਕਹਿੰਦਾ ਵੀ ਆਹ ਲਾਸਟ ਟਰਾਈ ਆ, ਆਹ ਇੰਜੈਕਸ਼ਨ ਲਾ ਕੇ ਦੇਖਦੇ ਹਾਂ, ਜੇ ਤਾਂ ਇਹਨੂੰ ਪੈ ਗਿਆ ਸਵੇਰ ਤੱਕ ਫਰਕ ਠੀਕ ਆ, ਨਹੀਂ ਫਿਰ ਇਹ ਜਿਸ ਹਿਸਾਬ ਨਾਲ ਔਖਾ, ਆਪਾਂ ਇਹਨੂੰ ਇੰਜੈਕਸ਼ਨ ਲਾ ਕੇ ਜ਼ਹਿਰ ਵਾਲਾ ਅਤੇ ਇਹਨੂੰ ਮਾਰਨਾ ਪਊਗਾ। ਅਤੇ ਇਹ ਸਾਰੀ ਗੱਲਬਾਤ ਮਗਰ ਖੜ੍ਹਾ ਬੱਕਰਾ ਵੀ ਸੁਣ ਰਿਹਾ ਸੀ ਅਤੇ ਬੱਕਰਾ ਉਸ ਗੱਲ ਪੂਰੀ ਸੁਣ ਕੇ ਜਾਣੀ ਕਿ ਚੁਕੰਨਾ ਹੋ ਗਿਆ ਅਤੇ ਉਹਨੂੰ ਆਪਣੇ ਘੋੜੇ 'ਤੇ ਦਇਆ ਆਈ ਅਤੇ ਉਹ ਜਲਦੀ ਜਲਦੀ ਘੋੜੇ ਕੋਲ ਗਿਆ। ਕਹਿੰਦਾ ਵੀ ਮੈਂ ਆਪਣਾ ਮਾਲਕ ਸੁਣਿਆ ਡਾਕਟਰ ਨਾਲ ਗੱਲਾਂ ਕਰਦਾ ਵੀ ਜੇ ਉਹ ਠੀਕ ਨਾ ਹੋਇਆ ਤਾਂ ਆਪਾਂ ਉਹਨੂੰ ਜ਼ਹਿਰ ਵਾਲਾ ਟੀਕਾ ਲਾ ਕੇ ਮਾਰ ਦਿਆਂਗੇ, ਅਤੇ ਤੂੰ ਨਾ ਹੌਸਲਾ ਕਰ, ਉੱਠ, ਜਿਉਂਦਿਆਂ ਨਾਲ ਹੀ ਜਹਾਨ ਆ, ਅਤੇ ਤੂੰ ਇੱਦਾਂ ਦਿਲ ਨਾ ਸਿੱਟ ਅਤੇ ਖੜ੍ਹਾ ਹੋ, ਠੀਕ ਹੋ ਮਾੜਾ ਮੋਟਾ ਹੈ ਨਾ। ਅਤੇ ਉਹਨੇ ਇਹ ਚੀਜ਼ ਸਾਰੀ ਉਹਨੂੰ ਹੌਸਲਾ ਦਿੱਤਾ ਅਤੇ ਘੋੜਾ ਖੜ੍ਹਾ ਹੋ ਗਿਆ, ਚਾਹੇ ਉਹ ਡਰਦਾ ਮਾਰਾ ਹੀ ਖੜ੍ਹਾ ਹੋ ਗਿਆ। ਅਤੇ ਜਦੋਂ ਇੱਦਾਂ ਉਹ ਤੰਦਰੁਸਤ ਹੋ ਗਿਆ ਹੌਲੀ ਹੌਲੀ ਅਤੇ ਡਾਕਟਰ ਆਇਆ ਅਤੇ ਡਾਕਟਰ ਵੀ ਹੈਰਾਨ, ਡਾਕਟਰ ਖੁਸ਼ ਵੀ ਹਾਂ, ਇਹ ਤਾਂ ਅੱਗੇ ਨਾਲੋਂ ਕਾਫੀ ਹੱਦ ਤੱਕ ਇਹਦੀ ਜਿਹੜੀ ਹਾਲਤ ਦੇ ਵਿੱਚ ਸੁਧਾਰ ਹੈਗਾ। ਅਤੇ ਉਹਨੇ ਜਦੋਂ ਉਹਨੂੰ ਸੱਦਿਆ ਬੰਦੇ ਨੂੰ, ਅਤੇ ਬੰਦਾ ਵੀ ਪੂਰਾ ਖੁਸ਼ ਵੀ ਮੇਰਾ ਘੋੜਾ ਜਿਹੜਾ ਲੱਖਾਂ ਦਾ ਸੀ ਉਹ ਸਹੀ ਹੋ ਗਿਆ, ਠੀਕ ਹੋ ਗਿਆ। ਅਤੇ ਉਹਨੇ ਖੁਸ਼ੀ ਦੇ ਵਿੱਚ ਆਪਦੇ ਦੋਸਤਾਂ ਨੂੰ ਫੋਨ ਲਾਇਆ, ਕਹਿੰਦਾ ਵੀ ਮੇਰਾ ਘੋੜਾ ਜਿਹੜਾ ਸੀ ਅਤੇ ਉਹ ਹੋ ਗਿਆ ਠੀਕ ਅਤੇ ਆਪਾਂ ਹੁਣ ਕਰਨੀ ਆ ਪਾਰਟੀ, ਅਤੇ ਮੇਰੇ ਕੋਲ ਤੁਹਾਨੂੰ ਪਤਾ ਵੀ ਬੱਕਰਾ ਹੈਗਾ ਹੀ ਆ ਅਤੇ ਆਪਦਾ ਪਾਲਿਆ ਵਾ ਗਾ, ਅਤੇ ਤੁਸੀਂ ਇਉਂ ਕਰੋ, ਸ਼ਰਾਬ ਦਾ ਇੰਤਜ਼ਾਮ ਕਰੋ ਅਤੇ ਆਪਾਂ ਅੱਜ ਬੱਕਰਾ ਬਣਾਉਂਦੇ ਹਾਂ।
ਇਸ ਕਹਾਣੀ ਦਾ ਜਿਹੜਾ ਮੇਨ ਮੋਰਲ ਆ ਉਹ ਇਹੀ ਆ ਵੀ ਫਰੀ ਦੀ ਸਲਾਹ ਨਹੀਂ ਦੇਣੀ ਚਾਹੀਦੀ, ਬਿਨਾਂ ਮੰਗਿਓ ਸਲਾਹ ਕਦੇ ਨਹੀਂ ਦੇਣੀ ਚਾਹੀਦੀ। ਉਹ ਗਾਣਾ ਨਾ ਕਹਿੰਦੇ ਹੁੰਦੇ ਆ, ਬਿਨਾਂ ਮੰਗਿਓ ਸਲਾਹ ਨਹੀਂ ਦੇਣੀ ਚਾਹੀਦੀ, ਕਦਰ ਇੱਦਾਂ ਘੱਟ ਜਾਂਦੀ ਏ। ਅਤੇ ਵੀ ਬਿਨਾਂ ਮੰਗਿਓ ਸਲਾਹ ਕਦੇ ਨਾ ਦਿਓ ਕਿਸੇ ਨੂੰ, ਇਹਦੇ ਨਾਲ ਨਾ ਤੁਹਾਡੀ ਵੈਲਿਊ ਆ ਜਿਹੜੀ ਉਹ ਘੱਟਦੀ ਆ। ਪਰ ਸਾਡੇ ਪਤਾ ਨਹੀਂ ਕੀ ਸੁਭਾਅ ਦੇ ਵਿੱਚ ਹੀ ਆ ਵੀ ਜੇ ਤਾਂ ਸਾਨੂੰ ਕੋਈ ਡਾਕਟਰ ਮਿਲਦਾ ਤਾਂ ਅਸੀਂ ਮਰੀਜ਼ ਬਣ ਜਾਂਦੇ ਹਾਂ, ਅਤੇ ਜੇ ਸਾਨੂੰ ਕੋਈ ਮਰੀਜ਼ ਮਿਲਦਾ ਤਾਂ ਅਸੀਂ ਡਾਕਟਰ ਬਣ ਜਾਂਦੇ ਹਾਂ। ਇਸ ਕਰਕੇ ਇੱਕ ਗੱਲ ਪੱਲੇ ਬੰਨ੍ਹ ਲਓ ਵੀ ਕਦੇ ਵੀ ਬਿਨਾਂ ਮੰਗਿਓ ਸਲਾਹ ਨਾ ਨਹੀਂ ਦੇਣੀ, ਕਿਉਂਕਿ ਫਿਰ ਉਹ ਕਈ ਵਾਰੀ ਐਂ ਹੁੰਦਾ ਵੀ ਬੱਕਰੇ ਵਾਂਗੂ ਉਲਟ ਵੀ ਪੈ ਸਕਦੀ ਆ।